ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ 3 ਰੋਜ਼ਾ ਸ਼ਹੀਦੀ ਜੋੜ ਮੇਲ ਦੇ ਅੱਜ ਦੂਜੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਵੱਲੋਂ "ਮੇਰੀ ਦਸਤਾਰ ਮੇਰੀ ਸ਼ਾਨ" ਮੁਹਿੰਮ ਦੇ ਤਹਿਤ ਨੌਜਵਾਨਾਂ ਦੇ ਦਸਤਾਰਾਂ ਸਜਾਈਆਂ ਗਈਆਂ ਨੇ। ਤੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਤੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਉੱਥੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੀ ਅਗਵਾਈ ਦੇ ਵਿੱਚ ਸਮੁੱਚੀ ਲੀਡਰਸ਼ਿਪ ਨੇ ਨੌਜਵਾਨਾਂ ਦੇ ਦਸਤਾਰਾਂ ਸਜਾ ਕੇ ਉਹਨਾਂ ਨੂੰ ਸਿੰਘ ਸਜਣ ਦੇ ਲਈ ਪ੍ਰੇਰਿਤ ਕੀਤਾ ਹੈ। ਤੇ ਦੂਜੇ ਪਾਸੇ "ਮੇਰੀ ਦਸਤਾਰ ਮੇਰੀ ਸ਼ਾਨ" ਮੁਹਿੰਮ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਭੈਣਾਂ ਨੇ ਵੀ ਜਿਹੜਾ ਕਿ ਦੁਮਾਲਾ ਸਾਹਿਬ ਸਜਾ ਕੇ ਨੌਜਵਾਨਾਂ ਨੂੰ ਸਿੰਘ ਸਜਣ ਦੇ ਲਈ ਅਪੀਲ ਕੀਤੀ ਹੈ। ਤੇ ਇਸ ਮੌਕੇ ਤੇ ਗੁਰਪ੍ਰੀਤ ਸਿੰਘ ਰਾਜੂ ਖੰਨਾ, ਸਰਬਜੀਤ ਸਿੰਘ ਝਿੰਜਰ ਅਤੇ ਦੁਮਾਲਾ ਸਾਹਿਬ ਸਜਾ ਰਹੀਆਂ ਬੀਬੀਆਂ ਭੈਣਾਂ ਨੇ ਕੀ ਕੁਝ ਕਿਹਾ, ਆਓ ਦੇਖਦੇ ਹਾਂ ANB news ਦੀ ਇਹ ਖਾਸ ਰਿਪੋਰਟ।
ਜਿਵੇਂ ਕਿ ਸ਼ਹੀਦੀ ਸਭਾ ਚੱਲ ਰਹੀ ਹੈ, 3 ਦਿਨ ਦਾ ਸਮਾਗਮ ਹੁੰਦਾ ਹੈ, ਸੰਗਤਾਂ ਆਉਂਦੀਆਂ ਨੇ, ਨੌਜਵਾਨ ਵੀ ਆਉਂਦੇ ਨੇ। ਜਿਨ੍ਹਾਂ ਨੌਜਵਾਨਾਂ ਦੇ ਦਸਤਾਰਾਂ ਨਹੀਂ, ਉਹਨਾਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ, ਹਲਕਾ ਅਮਲੋਹ ਦੇ ਸੇਵਾਦਾਰ ਤੇ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ। ਸਤਿ ਸ੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ, ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਦੇਸ਼ਾਂ ਵਿਦੇਸ਼ਾਂ ਦੇ ਦੁਨੀਆ ਦੇ ਕੋਨੇ-ਕੋਨੇ ਤੋਂ ਸੰਗਤਾਂ ਆ ਰਹੀਆਂ ਨੇ। ਸੋ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਕਿ ਇੱਥੇ ਦਸਤਾਰਾਂ ਦਾ ਲੰਗਰ, ਜਿਹੜੇ ਨੌਜਵਾਨ ਵੀਰ ਕੇਸ ਕਤਲ ਕਰਦੇ ਨੇ, ਕਟਵਾਉਂਦੇ ਨੇ, ਉਹ ਇੱਥੋਂ ਪ੍ਰਣ ਕਰਕੇ ਆਉਂਦੇ ਨੇ ਤੇ ਇੱਥੋਂ ਕੇਸਰੀ ਦਸਤਾਰਾਂ ਬੰਨ੍ਹ ਕੇ ਜਾਂਦੇ ਨੇ। ਸੋ ਮੈਂ ਸਮਝਦਾ ਬਹੁਤ ਵੱਡਾ ਉਪਰਾਲਾ, ਬਹੁਤ ਇੱਕ ਵਧੀਆ ਗੱਲ ਆ ਕਿ ਨੌਜਵਾਨ ਆਪਣੇ ਸਿੱਖੀ ਨਾਲ, ਆਪਣੇ ਵਿਰਸੇ ਨਾਲ, ਮਾਂ ਬੋਲੀ ਪੰਜਾਬੀ ਨਾਲ ਜੁੜਨਾ ਚਾਹੀਦਾ, ਆਪਣੇ ਸਮਾਜ ਸੇਵੀ ਕੰਮ ਕਰਨੇ ਚਾਹੀਦੇ ਨੇ। ਸੋ ਜਿੱਥੇ ਅੱਜ ਮਾਤਾ ਜੀ ਨੂੰ ਸਾਹਿਬਜ਼ਾਦਿਆਂ ਦੀ ਆਸ਼ੀਰਵਾਦ ਉਹਨਾਂ ਦੀ ਆ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਕੈਂਪ ਚੱਲ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਹੁੰਗਾਰਾ ਨੌਜਵਾਨਾਂ ਦਾ। ਤੁਸੀਂ ਦੇਖੋ, ਲੜਕੀਆਂ ਬੀਬੀਆਂ ਦਮਾਲੇ ਸਜਾ ਰਹੀਆਂ ਨੇ, ਨੌਜਵਾਨ ਦਸਤਾਰਾਂ ਬਣਾ ਰਹੇ ਨੇ ਤੇ ਪ੍ਰਣ ਕਰਕੇ ਜਾ ਰਿਹਾ ਕਿ ਅਸੀਂ ਕੇਸ ਰੱਖਾਂਗੇ ਤੇ ਦਸਤਾਰਾਂ ਸਜਾਵਾਂਗੇ।
ਬਾਈ ਜੀ, ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਇਹ "ਮੇਰੀ ਦਸਤਾਰ ਮੇਰੀ ਸ਼ਾਨ" ਮੁਹਿੰਮ ਸ਼ੁਰੂ ਕੀਤੀ ਗਈ ਸੀ। ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਤੁਸੀਂ ਫਿਰੇ ਹੋ ਤੇ ਕਿੰਨੀ ਕੁ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਭਰਵਾਂ ਸਮਰਥਨ ਹੈ ਜਿਹੜਾ ਤੁਹਾਨੂੰ ਦਿੱਤਾ ਹੈ?
ਦੇਖੋ, ਬਹੁਤ ਵੱਡਾ ਸਮਰਥਨ ਮਿਲ ਰਿਹਾ ਨੌਜਵਾਨਾਂ ਦਾ, ਯੂਥ ਦਾ, ਖਾਸ ਕਰ ਬੀਬੀਆਂ ਦਾ। ਸਵੇਰ ਦੇ ਕੱਲ੍ਹ ਵੀ ਅੱਜ ਬਹੁਤ ਵੱਡੀ ਗਿਣਤੀ ਬੀਬੀਆਂ ਦਮਾਲੇ ਸਜਾ ਕੇ ਗਈਆਂ ਨੇ, ਕੱਲ੍ਹ ਵੀ ਦਮਾਲੇ ਸਜਾ ਕੇ ਗਈਆਂ ਸੀਗੀਆਂ। ਸੋ ਮੈਂ ਸਮਝਦਾ ਬਹੁਤ ਵੱਡਾ ਹੁੰਗਾਰਾ ਤੇ ਬਹੁਤ ਵੱਡਾ ਉਤਸ਼ਾਹ ਸੰਗਤ ਦੇ ਵਿੱਚ ਇਹ ਦਸਤਾਰਾਂ ਨੂੰ ਲੈ ਕੇ। ਤੇ ਅੱਜ ਥਾਂ ਥਾਂ ਦੇਖੋ ਲੰਗਰ ਲੱਗੇ ਨੇ, ਤੁਹਾਡੇ ਦਸਤਾਰਾਂ ਦੇ ਦਸਤਾਰ ਕੈਂਪ ਚੱਲ ਰਹੇ ਨੇ। ਸੋ ਸਾਰਿਆਂ ਦੇ ਵਿੱਚ ਇੱਥੇ ਪਹੁੰਚੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ।
ਸੋ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਚਲਾਈ ਜਾ ਰਹੀ ਹੈ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਵੱਡਾ ਸਮਾਗਮ ਆ ਜਿਹੜਾ ਉਲੀਕਿਆ ਜਾ ਰਿਹਾ ਤੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਪਹਿਲਾਂ। ਆਂਟੀ ਜੀ ਨੇ ਦਮਾਲਾ ਸਾਹਿਬ ਦੇਖੋ, ਤੁਸੀਂ ਦੇਖ ਸਕਦੇ ਹੋ ਪ੍ਰਕਾਸ਼ ਕਰਾਇਆ ਹੋਇਆ, ਜਿੱਥੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਉੱਥੇ ਹੀ ਸਾਡੀਆਂ ਭੈਣਾਂ ਤੇ ਸਾਡੀਆਂ ਮਾਵਾਂ ਵੀ ਆਪਣੇ ਸਿਰਾਂ ਦੇ ਉੱਤੇ ਦਮਾਲਾ ਸਾਹਿਬ ਪ੍ਰਕਾਸ਼ ਕਰਵਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲੀਪ ਕੌਰ ਹੈ।
ਦਲੀਪ ਜੀ, ਕਿੱਥੋਂ ਆਏ ਹੋ ਤੁਸੀਂ?
ਅੰਬਾਲਾ ਸ਼ਹਿਰ ਤੋਂ।
ਤੇ ਸਿਰ ਦੇ ਉੱਤੇ ਅੱਜ ਦਮਾਲਾ ਸਾਹਿਬ ਸੱਜ ਗਿਆ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਦੇਖੋ ਜੀ, ਇਹ ਤਾਂ ਬਹੁਤ ਟਾਈਮ ਪਹਿਲਾਂ ਸਜਾਉਣਾ ਚਾਹੀਦਾ ਸੀ, ਠੀਕ ਹੈ ਜੀ, ਕਿਉਂਕਿ ਇਹ ਤਾਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਪਹਿਚਾਣ ਦਿੱਤੀ ਸੀ, ਜਦੋਂ ਕਿ ਦਿੱਲੀ ਦੇ ਸ਼ਹੀਦ ਕੀਤਾ ਗਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਤੇ ਭਾਈ ਜਾਤਾ ਜੀ ਕੋਲ ਪੁੱਛਿਆ ਸੀ ਵੀ ਉੱਥੇ ਕਿੰਨੇ ਕੁ ਸਿੰਘ ਸੀ ਜਿਹੜੇ ਆਂਦੇ ਅੱਖਾਂ ਚੋਂ ਨੀਰ ਵਹਿ ਰਿਹਾ ਸੀ। ਉਹ ਕਹਿੰਦੇ ਜੀ ਨੀਰ ਤਾਂ ਬਹੁਤਿਆਂ ਦੇ ਵਹਿ ਰਿਹਾ ਸੀ, ਲੇਕਿਨ ਅਸੀਂ ਸਮਝ ਨਹੀਂ ਸਕਦੇ ਸੀ ਕਿਹੜੇ ਸਰਦਾਰ ਹੈ। ਤਾਂ ਗੁਰੂ ਸਾਹਿਬ ਨੇ ਸਾਡੀ ਇੱਕ ਪਹਿਚਾਣ ਬਣਾਈ ਸੀ। ਲੇਕਿਨ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਇਹ ਨੌਜਵਾਨ ਬੱਚਿਆਂ ਨੇ ਉਪਰਾਲਾ ਕੀਤਾ ਕਿ ਸਾਰਿਆਂ ਨੂੰ ਇਹ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਉਸ ਨੂੰ ਉਪਰਾਲਾ ਕੀਤਾ ਹੈ ਕਿ ਜਿਹੜੇ ਦਸਤਾਰ ਦਾ ਲੰਗਰ ਲਗਾਇਆ ਹੋਇਆ, ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰੱਖਣ।
ਗੱਲ ਕੀਤੀ ਜਾਵੇ, ਨੌਜਵਾਨਾਂ ਨੂੰ ਦਸਤਾਰਾਂ ਬੰਨੀਆਂ ਜਾ ਰਹੀਆਂ ਨੇ, ਪਰ ਜਿਵੇਂ ਕਿ ਹੁਣ ਦੇਖਿਆ ਅਸੀਂ ਵੀ ਭੈਣਾਂ ਛੋਟੀਆਂ-ਛੋਟੀਆਂ ਤੇ ਤੁਹਾਡੇ ਵਰਗੀਆਂ ਮਾਵਾਂ ਸਾਡੀਆਂ, ਉਹ ਵੀ ਸਿਰਾਂ ਦੇ ਉੱਤੇ ਦਮਾਲਾ ਸਾਹਿਬ ਸਜਾ ਰਹੀਆਂ ਨੇ। ਕੀ ਲੱਗਦਾ ਵੀ ਇੱਥੋਂ ਪ੍ਰਣ ਲੈ ਕੇ ਤੇ ਇੱਕ ਸਹੁੰ ਖਾ ਕੇ ਜਾਣੀ ਚਾਹੀਦੀ ਹੈ ਵੀ ਇਹਨੂੰ ਅਸੀਂ ਕਾਇਮ ਰੱਖਾਂਗੇ?
ਦੇਖੋ ਜੀ, ਆਪਾਂ ਇਹ ਨਹੀਂ ਕਹਿ ਸਕਦੇ ਸਹੁੰ ਖਾਣੀ, ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹੈਗੇ ਹਾਂ, ਕਿਉਂਕਿ ਅਰਦਾਸ ਹੀ ਕਾਮਯਾਬ ਹੁੰਦੀ ਹੈ। ਸਹੁੰਆਂ ਤਾਂ ਆਪਾਂ ਅੱਜ ਖਾ ਲਾਂਗੇ, ਕੱਲ੍ਹ ਟੁੱਟ ਜਾਏਗੀ। ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਅਰਦਾਸ ਕਰਕੇ ਜਾਣੀ ਚਾਹੀਦੀ ਹੈ, ਵਾਹਿਗੁਰੂ ਸਾਨੂੰ ਚੜ੍ਹਦੀ ਕਲਾ 'ਚ ਕਰਨਾ ਕਿ ਅਸੀਂ ਅੱਜ ਇਹਦੀ ਆਪਣਾ ਲਾਜ ਰੱਖ ਸਕੀਏ। ਉਹ ਵਾਹਿਗੁਰੂ ਅਕਾਲ ਪੁਰਖ ਮਾਤਾ ਗੁਜਰੀ ਸਾਹਿਬ ਸਾਡੇ ਤੇ ਮਿਹਰ ਕਰਨ, ਮਿਹਰ ਭਰਿਆ ਹੱਥ ਰੱਖਣ, ਜੇ ਕਿ ਆਪਾਂ ਚੜ੍ਹਦੀ ਕਲਾ 'ਚ ਸਭ ਬੱਚਿਆਂ ਨੂੰ ਕਰਨ ਔਰ ਇਹ ਲੰਗਰ ਲੱਗਦਾ ਰਹੇ। ਇਹਨਾਂ ਵਾਹਿਗੁਰੂ ਇਹਨਾਂ ਨੂੰ ਉਪਰਾਲਾ ਕਰਦੇ ਰਹਿਣ ਬੱਚੇ, ਵਾਹਿਗੁਰੂ ਆਪਣਾ ਹੱਥ ਰੱਖਣ ਇਹਨਾਂ ਦੇ ਉੱਪਰ। ਅਸੀਂ ਅਰਦਾਸ ਕਰ ਸਕਦੇ ਹਾਂ ਵਾਹਿਗੁਰੂ ਅੱਗੇ।
ਕੀ ਲੱਗਦਾ ਹੁਣ ਜਿਵੇਂ ਤੁਹਾਡੇ ਆਪਾਂ ਕਹਿ ਦਈਏ ਦਮਾਲਾ ਸਾਹਿਬ ਸਜਿਆ, ਤੁਹਾਡੇ ਤੋਂ ਹੋਰ ਮਹਿਲਾਵਾਂ ਜਿਹੜੀਆਂ ਮਾਵਾਂ ਸਾਡੀਆਂ ਪ੍ਰੇਰਿਤ ਹੋਣਗੀਆਂ ਤੇ ਤੁਹਾਨੂੰ ਵੀ ਪੁੱਛਣਗੀਆਂ ਹੋ ਵੀ ਅਸੀਂ ਵੀ ਬੰਨਣਾ ਤੇ ਤੁਸੀਂ ਕਿੱਦਾਂ ਮਦਦ ਕਰੋਗੇ ਫਿਰ?
ਅਸੀਂ ਤਾਂ ਕਹਾਂਗੇ ਬਹੁਤ ਚੰਗੀ ਗੱਲ ਹੈ, ਬੰਨੋ, ਗੁਰੂ ਵਾਲੇ ਬਣੋ ਤੁਸੀਂ। ਕੀ ਕਹਿੰਦੇ, ਜਦੋਂ ਅਸੀਂ ਇੱਥੇ ਆਏ ਹਾਂ, ਇਹਨੂੰ ਇੱਕ ਮੇਲੇ ਦਾ ਨਾਂ ਨਾ ਦਿੱਤਾ ਜਾਏ, ਇਹ ਤਾਂ ਇੱਕ ਸ਼ਹੀਦੀ ਹੈ, ਸ਼ਰਧਾਂਜਲੀ ਅਰਪਿਤ ਕਰਨ ਆਏ ਹਾਂ ਆਪਾਂ, ਇਹ ਤੋਂ ਕੁਝ ਸਿੱਖ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਰਬਜੀਤ ਸਿੰਘ ਝਿੰਜਰ ਨੇ। ਝਿੰਜਰ ਸਾਹਿਬ, ਨੌਜਵਾਨ ਦਸਤਾਰਾਂ ਬੰਨ ਰਹੇ ਨੇ, ਠੀਕ ਹੈ ਹਨਾ, ਤੁਸੀਂ ਮੁਹਿੰਮ ਚਲਾਈ ਆ, ਪਰ ਇੱਥੇ ਦੇਖਣ ਚ ਆਇਆ ਵੀ ਸਾਡੀਆਂ ਭੈਣਾਂ ਤੇ ਮਾਵਾਂ ਦੇ ਸਿਰਾਂ ਤੇ ਵੀ ਤੁਸੀਂ ਦਮਾਲੇ ਸਜਾਤੇ।
ਇਹ ਵੀ ਗੁਰੂ ਸਾਹਿਬ ਦੀ ਕਿਰਪਾ ਹੈ। ਇਨਸਾਨ ਕੁਛ ਨਹੀਂ ਹੁੰਦਾ, ਇਨਸਾਨ ਤਾਂ ਚਰਨਾਂ ਦੀ ਧੂੜ ਆ ਸੰਗਤ ਦੇ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਗੁਰੂ ਸਾਹਿਬ ਦਾ ਕੋਟਾਨ ਕੋਟਾਨ ਧੰਨਵਾਦ ਹੈ ਜਿੰਨਾ ਵੀ ਧੰਨਵਾਦ ਕਰਿਆ ਜਾਵੇ ਓਨਾ ਥੋੜ੍ਹਾ ਹੈ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੁਹਿੰਮ ਸ਼ੁਰੂ ਕੀਤੀ ਮੇਰੀ ਦਸਤਾਰ ਮੇਰੀ ਸ਼ਾਨ, ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਦੇ ਸਾਰੇ ਸਾਡੇ ਲੀਡਰਸ਼ਿਪ ਖੜੀ ਆ, ਇਹ ਦਸਤਾਰਾਂ ਆਪ ਹੱਥੀਂ ਸਜਾ ਰਹੇ ਨੇ। ਸੋ ਵੱਡੀ ਗਿਣਤੀ ਜਿੱਥੇ ਬਹੁਤ ਨੌਜਵਾਨ ਦਸਤਾਰਾਂ ਸਜਾ ਰਹੇ ਨੇ, ਉੱਥੇ ਭੈਣਾਂ ਦਮਾਲੇ ਸਜਾ ਰਹੀਆਂ ਨੇ। ਤੇ ਉਹਦੇ ਨਾਲ ਹੀ ਤੁਸੀਂ ਦੇਖੋ ਕਿ ਜਿਵੇਂ ਬੱਚੇ ਨੇ ਆ ਬੱਚੇ ਨੇ ਇਹ ਦਸਤਾਰ ਸਜਾਈ, ਸਾਡੇ ਭੈਣ ਜੀ ਨੇ। ਭੈਣ ਜੀ ਆ ਜਾਓ ਇੱਕ ਮਿੰਟ ਇੱਧਰ। ਹੁਣ ਇਹ ਭੈਣ ਜੀ ਨੇ, ਇਹਨਾਂ ਨੇ ਆਪ ਬੱਚੇ ਦੇ ਦਸਤਾਰ ਸਜਾਈ ਆ ਤੇ ਇਹ ਟੋਪੀ ਲਾਹੀ ਆ। ਇਹ ਟੋਪੀ ਭੈਣ ਜੀ ਇੱਥੇ ਹੀ ਲਾਹ ਦਿਓ ਹੁਣ, ਇਹਨੂੰ ਛੱਡ ਦਿਓ ਟੋਪੀ ਨੂਰੀ। ਤੇ ਇਹ ਆਪ ਹਲਫ ਲੈ ਰਹੇ ਨੇ ਸਾਡੀਆਂ ਭੈਣਾਂ ਕਿ ਬੱਚਿਆਂ ਦੇ ਜਿਨ੍ਹਾਂ ਦੇ ਸਿਰਾਂ ਤੇ ਇੱਥੇ ਦਸਤਾਰਾਂ ਸਜਾ ਕੇ ਜਾ ਰਹੇ ਨੇ, ਦਸਤਾਰਾਂ ਇਸੇ ਤਰ੍ਹਾਂ ਸਜੀਆਂ ਰਹਿਣ। ਸੋ ਚੰਗੀ ਗੱਲ ਆ, ਅਸੀਂ ਧੰਨਵਾਦ ਕਰਦੇ ਹਾਂ ਇਸ ਭੈਣ ਦਾ ਕਿ ਜਿਹਨੇ ਇੱਥੇ ਆ ਕੇ ਪ੍ਰਣ ਲਿਆ ਕਿ ਮੈਂ ਆਪਣੇ ਬੱਚੇ ਦੇ ਟੋਪੀ ਨਹੀਂ ਦਸਤਾਰ ਬੰਨ੍ਹਣੀ ਆ। ਸੋ ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਦਸ਼ਮੇਸ਼ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰੀ ਕੌਰ ਜੀ ਦੀ ਚਰਨਾਂ ਦੇ ਵਿੱਚ ਉਹਦੀ ਸ਼ਹਾਦਤ ਵਾਲੀ ਧਰਤੀ ਤੇ ਜੇ ਇੱਕ ਮਾਂ ਆਪਣੇ ਬੱਚੇ ਦੇ ਦਸਤਾਰ ਸਜਾ ਕੇ ਹਲਫ ਲੈਂਦੀ ਆ ਤਾਂ ਇਹ ਬਹੁਤ ਵੱਡੀ ਗੱਲ ਆ। ਸੋ ਇਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਉਪਰਾਲਾ ਇਹ ਉਪਰਾਲਾ ਇਸੇ ਤਰ੍ਹਾਂ ਚੱਲਦਾ ਰਹੇ, ਪੂਰੇ ਪੰਜਾਬ 'ਚ ਮੁਹਿੰਮ ਲੈ ਕੇ ਚੱਲੀਏ ਤੇ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਮੇਰੀ ਭੈਣ ਦੀ ਭਾਵਨਾ ਨੂੰ ਮਤਲਬ ਪੂਰੀ ਕਰਨ, ਜੇ ਇਹ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਸਜੀਆਂ ਰਹਿਣ ਤੇ ਖਾਲਸਾ ਪੰਥ ਦੀ।
ਸੋ ਇਹ ਸਨ ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਜਿਨ੍ਹਾਂ ਦਾ ਕਹਿਣਾ ਕਿ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਆ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। 75 ਹਲਕਿਆਂ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਗਈ ਹੈ, ਪਰੰਤੂ ਸਾਡੀਆਂ ਭੈਣਾਂ ਤੇ ਮਾਵਾਂ ਵੀ ਪਿੱਛੇ ਨਹੀਂ, ਕਿਉਂਕਿ ਹੁਣ ਭੈਣਾਂ ਤੇ ਮਾਵਾਂ ਵੀ ਆਪਣੇ ਸਿਰਾਂ ਦੇ ਉੱਤੇ ਦਮਾਲਾ ਸਾਹਿਬ ਦਾ ਪ੍ਰਕਾਸ਼ ਕਰ ਰਹੀਆਂ ਨੇ, ਜਿਸ ਦੀ ਉਹਨਾਂ ਨੂੰ ਬਹੁਤ ਖੁਸ਼ੀ ਹੈ। ਤੇ ਇਹ ਮੁਹਿੰਮ ਆ ਜਿਹੜੀ ਉਹਨਾਂ ਨੇ ਕਿਹਾ ਕਿ ਘਰ ਘਰ ਤੱਕ ਜਾਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਭੈਣਾਂ ਅਤੇ ਮਾਵਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਗੁਰ ਸਿੱਖ ਬਣਾਉਣ ਤੇ ਉਹਨਾਂ ਦੇ